ਸਤਿ ਸ੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਸਵਾਗਤ ਹੈ ਜੀ YouTube Wale Farmer ਤੇ ਤੁਹਾਡਾ। ਜਾਣਕਾਰੀ ਦੇਵਾਂਗੇ ਜੀ ਅੱਜ 13 ਸਤੰਬਰ ਦੇ ਮੌਸਮ ਦੇ ਹਾਲਾਤਾਂ ਦੀ, ਕਿਉਂਕਿ ਚੱਕਰਵਾਤੀ ਸਿਸਟਮ ਪੰਜਾਬ ਦੇ ਨੇੜੇ ਤੇੜੇ ਬਣਿਆ ਹੋਇਆ ਦਿਖਾਈ ਦੇ ਰਿਹਾ ਸੀ, ਉਹ ਹੁਣ ਕਮਜ਼ੋਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਜੀ। ਬੀਤੀ ਕੱਲ੍ਹ ਤੋਂ ਹੀ ਪੰਜਾਬ ਦੇ 3 ਤੋਂ 4 ਜ਼ਿਲ੍ਹੇ, ਖਾਸ ਤੌਰ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਰੂਪਨਗਰ ਅਤੇ ਚੰਡੀਗੜ੍ਹ ਦੇ ਬਹੁਤੇ ਹਿੱਸੇ ਇਹਨਾਂ ਚੱਕਰਵਾਤੀ ਤੂਫਾਨ ਦੀ ਜਿਹੜੀ ਬੱਦਲਵਾਈ ਹੈ ਉਸ ਦੇ ਚਪੇਟ ਅੰਦਰ ਆਏ ਹੋਏ ਦਿਖਾਈ ਦੇ ਰਹੇ ਨੇ। ਕੱਲ੍ਹ ਤੋਂ ਹੀ ਬੱਦਲਵਾਈ ਸਿਸਟਮ ਬਣਿਆ ਹੋਇਆ ਸੀ, ਰਾਤ ਵੀ ਕਿਣਮਣ ਕਣੀ ਦੀ ਖਬਰ ਆਈਆਂ ਨੇ ਬਹੁਤੀ ਜਗ੍ਹਾ ਤੋਂ, ਪਰ ਕੋਈ ਵੱਡੀ ਕਾਰਵਾਈ ਨਹੀਂ ਹੋਈ। ਅੱਜ ਅਗਰ ਆਪਾਂ ਗੱਲ ਕਰੀਏ ਤਾਂ ਅੱਜ ਦਿਨ ਦੇ ਵੇਲੇ ਮੌਸਮ ਠੀਕ ਠਾਕ ਬਣਿਆ ਰਹੇਗਾ। ਬਾਕੀ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਮੌਸਮ ਖੁਸ਼ਕ ਹੈ, ਕੜਕਵੀਂ ਧੁੱਪ ਪੈਣ ਦੀ ਪੂਰੀ ਪੂਰੀ ਉਮੀਦ ਹੈ। ਤਾਪਮਾਨ ਜਿਹੜੇ ਨੇ ਉਹ 34-35 ਡਿਗਰੀ ਤੱਕ ਬਣੇ ਰਹਿਣਗੇ। ਪਰ ਜਿਹੜੇ ਤੁਹਾਨੂੰ 3-4 ਜ਼ਿਲ੍ਹੇ ਦੱਸੇ ਨੇ, ਇਹਨਾਂ ਵਿੱਚ ਜਿਹੜੇ ਤਾਪਮਾਨ ਨੇ ਉਹ ਲਗਭਗ 2 ਡਿਗਰੀ ਘੱਟ ਹੋਣਗੇ, 30-32 ਡਿਗਰੀ ਦੇ ਨੇੜੇ ਤੇ ਤਾਪਮਾਨ ਬਣੇ ਰਹਿਣਗੇ। ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਹੈ ਉਹ ਖਾਸ ਤੌਰ ਤੇ ਸਾਨੂੰ ਹੁਣ ਕਮਜ਼ੋਰ ਪੈਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਮੀਂਹਾਂ ਦਾ ਅਲਰਟ ਖਾਸ ਤੌਰ ਤੇ ਹਰਿਆਣੇ ਵਿੱਚ ਸੀ ਤੇ ਤੁਸੀਂ ਦੇਖ ਸਕਦੇ ਹੋ ਹਰਿਆਣੇ ਵਿੱਚ ਵੀ ਇਹ ਸਿਸਟਮ ਹੁਣ ਕਮਜ਼ੋਰ ਪੈ ਚੁੱਕਿਆ, ਧੁੰਦਲੀ ਇਮੇਜਾਂ ਸੈਟਲਾਈਟ ਵਿੱਚ ਇਹ ਇਸ ਦੀ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਬਾਕੀ ਜੋ ਵੀ ਅਪਡੇਟ ਹੁੰਦੀ ਹੈ ਤੁਹਾਨੂੰ ਦੁਪਹਿਰ ਤੇ ਸ਼ਾਮ ਦੀ ਵੀਡੀਓ ਵਿੱਚ ਪ੍ਰੋਪਰ ਦੱਸ ਦੇਵਾਂਗੇ ਜੀ। ਹੁਣ ਤੱਕ ਦੀ ਅਪਡੇਟ ਦੇ ਮੁਤਾਬਕ ਇਹੀ ਸਿਸਟਮ ਜਿਹੜਾ ਹੈ ਕਮਜ਼ੋਰ ਹੋ ਚੁੱਕਿਆ ਜੀ, ਕੋਈ ਵੱਡੀਆਂ ਕਾਰਵਾਈ ਨਹੀਂ ਹਨ। ਜੋ ਤੂਫਾਨ ਦਾ ਖਤਰਾ ਸੀ ਫਿਲਹਾਲ ਟਲ ਚੁੱਕਿਆ ਹੈ, ਪਰ ਇੱਕ ਤੂਫਾਨ ਸਾਨੂੰ ਹੋਰ ਬੰਗਾਲ ਦੀ ਖਾੜੀ ਤੋਂ ਆਉਂਦਾ ਦਿਖਾਈ ਦੇ ਰਿਹਾ, ਜਿਹਨੂੰ ਬਾਰੇ ਤੁਹਾਨੂੰ ਅਸੀਂ ਦੱਸੀਏ ਤਾਂ ਇਹ ਸਿਸਟਮ ਫਿਲਹਾਲ ਹਜੇ ਬੰਗਾਲ ਦੀ ਖਾੜੀ ਵਿੱਚ ਹੀ ਹੈ। ਇਹਦਾ ਹਜੇ ਤੱਕ ਪੰਜਾਬ ਦੇ ਤੱਕ ਕਿਵੇਂ ਦਾ ਅਸਰ ਹੋਵੇਗਾ ਕੋਈ ਵੱਡੀ ਖਬਰ ਨਹੀਂ ਆਈ। ਜਦੋਂ ਹੀ ਇਹ ਖਬਰ ਸਾਡੇ ਤੱਕ ਪਹੁੰਚਦੀ ਹੈ ਤੁਹਾਡੇ ਤੱਕ ਵੀਡੀਓ ਜਲਦ ਹੀ ਸ਼ੇਅਰ ਕਰ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।